Ready, start. ਵਿਵੇਕਸ਼ੀਲ ਵਿਅਕਤੀ ਵੀ ਮਨੁੱਖੀ ਗੁਣ ਤਦ ਹੀ ਪ੍ਰਾਪਤ ਕਰਦੇ ਹਨ ਜਦ ਉਹ ਸਹੀ ਲੋਕਾਂ ਦੇ ਸੰਪਰਕ ਵਿੱਚ ਆਉਂਦੇ ਹਨ। ਡੰਡੀ। ਪਾਣੀ ਤੋਂ ਠੰਡਕ, ਚਿੱਕੜ ਤੋਂ ਗੰਦਗੀ, ਅੱਗ ਦੇ ਸੰਪਰਕ ਨਾਲ ਜਲਣਾ ਤੇ ਚੰਦਨ ਤੋਂ ਮਹਿਕ ਪ੍ਰਾਪਤ ਹੁੰਦੀ ਹੈ। ਡੰਡੀ। ਭਾਵ ਜਿਸ ਦਾ ਜਿਹੋ ਜਿਹਾ ਸੁਭਾਅ ਹੈ, ਉਸ ਤੋਂ ਉਹ ਮਿਲ ਜਾਵੇਗਾ। ਡੰਡੀ। ਇਸੇ ਲੜੀ ਵਿੱਚ ਸਤਸੰਗ ਤੇ ਸੰਤਾਂ ਦੀ ਸੰਗਤ ਸਹੀ ਤਰੀਕੇ ਨਾਲ ਜੀਵਨ ਜਿਉਣ ਦਾ ਗਿਆਨ ਸਿਖਾਉਂਦੀ ਹੈ ਤੇ ਚੰਗੇ ਕੰਮਾਂ ਦੀ ਦਿਸ਼ਾ ਵਿੱਚ ਪ੍ਰੇਰਿਤ ਕਰਦੀ ਹੈ। ਡੰਡੀ। ਮਹਿਕ ਵੇਚਣ ਵਾਲਿਆਂ ਦੇ ਹੱਥਾਂ ਤੋਂ ਮਹਿਕ ਆਉਣ ਲੱਗਦੀ ਹੈ। ਡੰਡੀ। ਕਹਿੰਦੇ ਹਨ ਕਿ ਸੋਨੇ ਦੇ ਗਹਿਣ ਵੇਚਣ ਵਾਲੇ ਦਾ ਕੂੜਾ ਵੀ ਪੰਸਾਰੀ ਦੇ ਬਦਾਮ ਤੋਂ ਕੀਮਤੀ ਹੁੰਦਾ ਹੈ। ਡੰਡੀ। ਚੰਗੇ ਲੋਕਾਂ ਦੇ ਨਾਲ ਸਮਾਂ ਬਿਤਾਉਣ ਨਾਲ ਮਨ 'ਤੇ ਡੂੰਘਾ ਅਸਰ ਪੈਂਦਾ ਹੈ, ਜਿਸ ਨਾਲ ਚੰਗਾ ਬਣਨ ਦੀ ਇੱਛਾ ਮਨ ਵਿੱਚ ਪੈਦਾ ਹੁੰਦੀ ਹੈ। ਡੰਡੀ। ਸਾਨੂੰ ਸਦਾ ਆਪਣੀ ਸੰਗਤ 'ਤੇ ਧਿਆਨ ਦੇਣਾ ਹੀ ਚਾਹੀਦਾ ਹੈ। ਡੰਡੀ। ਚੰਗੇ ਵਿਚਾਰਾਂ ਵਾਲੇ ਵਿਅਕਤੀਆਂ ਦੀ ਸੰਗਤ ਨਾਲ ਜਿੱਥੇ ਚਰਿੱਤਰ ਨਿਰਮਾਣ ਤੇ ਕਾਮਯਾਬੀ ਦੇ ਦਰਵਾਜ਼ੇ ਖੁੱਲ੍ਹਦੇ ਹਨ, ਉੱਥੇ ਗਲਤ ਆਦਤਾਂ ਵਾਲੇ ਵਿਅਕਤੀਆਂ ਦੀ ਸੰਗਤ ਨਾਲ ਸਿਰਫ਼ ਬਦਨਾਮੀ ਤੇ ਪਤਨ ਹੀ ਪ੍ਰਾਪਤ ਹੁੰਦਾ ਹੈ। ਡੰਡੀ। ਯਾਦ ਰਹੇ ਕਿ ਮਨੁੱਖ ਦੇ ਰੂਪ ਵਿੱਚ ਅਸੀਂ ਕੁਦਰਤ ਦੀ ਕੀਮਤੀ ਰਚਨਾ ਹਾਂ। ਡੰਡੀ। ਅਸੀਂ ਨਾ ਤਾਂ ਟੁੱਟਦੇ ਹਾਂ, ਨਾ ਖਿੰਡਦੇ ਹਾਂ, ਬਸ ਥੱਕ ਜਾਂਦੇ ਹਾਂ। ਡੰਡੀ। ਇਹ ਥਕਾਵਟ ਕਦੀ ਆਪਣੇ ਆਪ ਤੋਂ, ਕਦੀ ਕਿਸਮਤ ਤੋਂ ਤੇ ਕਦੀ-ਕਦੀ ਆਪਣਿਆਂ ਤੋਂ ਹੁੰਦੀ ਹੈ। ਡੰਡੀ। ਅਜਿਹੇ ਹਾਲਾਤ ਵਿੱਚ ਸਹੀ ਲੋਕਾਂ ਦੀ ਸੰਗਤ ਸਾਡੀ ਸਰਗਰਮੀ ਨੂੰ ਜਗਾਉਂਦੀ ਹੈ। ਡੰਡੀ। ਸਾਨੂੰ ਸਾਰੇ ਅੜਿੱਕਿਆਂ ਤੋਂ ਦੂਰ ਕਰਕੇ ਸੁਧਾਰ ਵੱਲ ਪ੍ਰੇਰਿਤ ਕਰਕੇ ਅਗਾਂਹ ਵਧਾਉਂਦੀ ਹੈ। ਡੰਡੀ। ਇਸ ਨਾਲ ਸਾਡੀ ਸੋਚ ਸਕਾਰਾਤਮਕ ਹੁੰਦੀ ਹੈ। ਡੰਡੀ। ਗਿਆਨ ਵਿੱਚ ਵਾਧੇ ਦੇ ਨਾਲ ਵਿਵਹਾਰ ਵੀ ਚੰਗਾ ਹੋ ਜਾਂਦਾ ਹੈ। ਡੰਡੀ। ਸਾਰੇ ਮਤਭੇਦਾਂ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਨੂੰ ਵੀ ਮਾਨ ਸਨਮਾਨ ਦੇਣ ਲੱਗਦੇ ਹਾਂ ਜੋ ਸੰਭਵ ਤੌਰ 'ਤੇ ਉਸਦੇ ਅਧਿਕਾਰੀ ਨਹੀਂ, ਕਿਉਂਕਿ ਤਦ ਮਾਨ ਸਨਮਾਨ ਦੇਣਾ ਸਾਡੇ ਸੰਸਕਾਰ ਨੂੰ ਸੁਰੱਖਿਅਤ ਰੱਖਦਾ ਹੈ, ਨਾ ਕਿ ਇਹ ਮਾਪਦਾ ਹੈ ਕਿ ਦੂਜੇ ਲੋਕ ਕਿਸ ਪੱਧਰ ਦੇ ਹਨ। ਪ੍ਰਸ਼ਨ ਚਿੰਨ੍ਹ। ਅਜਿਹੇ ਗੁਣੀ ਵਿਅਕਤੀ ਸੜਕਾਂ 'ਤੇ ਲੱਗੀਆਂ ਉਹਨਾਂ ਸਟਰੀਟ ਲਾਈਟਾਂ ਵਾਂਗ ਹੁੰਦੇ ਹਨ, ਜੋ ਫਾਸਲਾ ਤਾਂ ਘੱਟ ਨਹੀਂ ਕਰਦੀਆਂ, ਪਰ ਸਫ਼ਰ ਨੂੰ ਆਸਾਨ ਜ਼ਰੂਰ ਬਣਾ ਦਿੰਦੀਆਂ ਹਨ। ਡੰਡੀ।